ਸਾਡੀ ਮਾਨਯੋਗ ਸੀਐਮ ਪੰਜਾਬ ਸਦਾਭਗਵਨ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਸ਼េរਏ ਹੋਏ ਜੋਧ ਨਸ਼ਿਆਂ ਵਿਰੁੱਧ ਅਤੇ ਮਾਨਯੋਗ ਬੀਜਪੀ ਪੰਜਾਬ ਸ਼੍ਰੀ ਗੌਰਵ ਜਿਆਦਾਵ ਵੱਲੋਂ ਜਾਰੀ ਹੋਈਆਂ ਸਖਤ ਹਦਾਇਤਾਂ ਅਨੁਸਾਰ ਸਦਾ ਸਤਿੰਦਰ ਸਿੰਘ ਡੀਆਈਐਸ ਬਾਰਡੋਰਿੰਗ ਅਤੇ ਇੰਸਪੈਕਟਰ ਮਨਿੰਦਰ ਸਿੰਘ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਜੋਗ ਅਗਵਾਈ ਹੇਠ ਅੱਜ ਜ਼ਿਲ੍ਹਾ ਅੰਮ੍ਰਿਤਸਰ ਵਿਧਾਤੀ ਦੇ ਸਪੈਸ਼ਲ ਸੈੱਲ ਨੇ ਇੱਕ ਕਵਰੀ ਕੀਤੀ ਹੈ ਜਿਸ ਤਹਿਤ ਇੱਕ ਨੌਜਵਾਨ ਜਿਸ ਦਾ ਨਾਮ ਰਵਿੰਦਰ ਸਿੰਘ ਗੇਨੀਸ ਵਿੱਕੀ ਸਨਮ ਸੁਤਨਾਨ ਸਿੰਘ ਵਸੇ ਪਿੰਡ ਕੱਕੜ ਥਾਣਾ ਲੋਗੂਕੇ ਜਿਲ੍ਹਾ ਅੰਮ੍ਰਿਤਸਰ ਵਿਧਾਤੀ ਨੂੰ ਸਮੇਤ i20 ਕਾਰ ਰੋਕ ਕੇ ਐਸਆਈ ਗੁਰਬਖਸ਼ ਸਿੰਘ ਸਪੈਸ਼ਲ ਸੈੱਲ ਅੰਮ੍ਰਿਤਸਰ ਵਿਧਾਤੀ ਨੇ ਉਹਦੇ ਪਾਸੋਂ 1 ਕਿਲੋ 227 ਗ੍ਰਾਮ ਆਇਸ ਜਿਹੜਾ ਕਿ ਬਹੁਤ ਹੀ ਘभीर ਨਸ਼ਾ ਆ ਜਿਹੜਾ ਐਰਨ ਤੋਂ ਵੀ ਜਿਹੜਾ ਜਿਆਦਾ ਜਾਲਮ ਉਹ 1 ਕਿਲੋ 227 ਗ੍ਰਾਮ ਆਇਸ ਅਤੇ ਇੱਕ ਗਲੌਕ ਪਿਸਟਲ ਅਤੇ ਇੱਕ i20 ਕਾਰ ਰੰਗ ਚਿੱਟਾ ਬਿਨਾ ਨੰਬਰੀ ਜਿਹੜੀ ਆ ਬਰਾਮਦ ਕਰਕੇ ਥਾਣਾ ਅਜਨਾਲਾ ਦੇ ਵਿੱਚ ਮਕਦਮਾ ਅਧੀਨ ਤਾਰਾ 21 ਐਂਡੀਪੀਐਸ ਐਕਟ ਦਰਜ ਕੀਤਾ ਤੇ ਦੋਸ਼ੀ ਰਵਿੰਦਰ ਸਿੰਘ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕਰ ਲਿਆ ਵਾ ਔਰ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਹੋਰ ਮਾਰਡ ਹਾਸਲ ਕਰਤੀ ਤੇ ਇਹਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਆ ਇਹਨਾਂ ਨੂੰ ਜਿਹੜਾ ਇਹ ਵਿੰਗਾਈ ਨਾਲ ਤੇ ਖੋਜਿਆ ਜਾਵੇਗਾ ਔਰ ਜਿੱਥੋਂ ਆਈ ਆ ਤੇ ਜਿੱਥੇ ਜਾਣੀ ਸੀ ਪਲੱਸ ਪਹਿਲਾਂ ਇਹ ਕਿੰਨੀ ਵਾਰ ਜਿਹੜਾ ਵਾ ਇਹ ਕੰਮ ਕਰ ਚੁੱਕਾ ਹੈ ਇਹਦੇ ਬਾਰੇ ਅਸੀਂ ਮਾਨਯੋਗ ਅਦਾਲਤ ਤੋਂ ਪ੍ਰਮਾਣ ਹਾਸਲ ਕਰਕੇ ਤੇ ਇਹਦਾ ਜਿਹੜਾ ਵਿੰਗਾਈ ਤੱਕ ਜਾਂਚ ਕਰਾਂਗੇ ਤੇ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਵਿਰੁੱਧ ਤੈਤ ਛੇੜੀ ਗਈ ਨਸ਼ੇ ਦੇ ਖਲਾਮ ਮਹੀਨ ਤੈਤ ਅਮਸਰ ਧਿਆਤੀ ਦੀ ਪੁਲਿਸ ਇਵੇਂ ਹੀ ਕੰਮ ਕਰਦੀ ਰਹੇਗੀ ਔਰ ਕੋਈ ਵੀ ਜਿਹੜਾ ਨਸ਼ਾ ਵੇਚਣ ਵਾਲਾ ਵਾ ਉਹ ਬਖਸ਼ਿਆ ਨਹੀਂ ਜਾਵੇਗਾ